ਵੀ ਇੱਥੋਂ ਤੱਕ ਪਹੁੰਚੀ ਹਾਂ। ਤੇ ਜਦੋਂ ਮੰਮੀ ਬਿਮਾਰ ਹੁੰਦੇ ਆ ਤੇ ਮਤਲਬ ਮੈਨੂੰ 2 ਕੁ ਸਾਲਾਂ ਤੋਂ ਪਤਾ ਲੱਗਿਆ ਸੀਗਾ ਵੀ ਮੇਰੇ ਰੀਅਲ ਮੋਮ ਡੈਡ ਆ, ਉਹਨਾਂ ਨਾਲ ਕਾਫੀ ਅਟੈਚਮੈਂਟ ਹੋਣ ਲੱਗ ਗਈ। ਮੈਂ ਮਹੀਨਾ ਮਹੀਨਾ ਲਾ ਕੇ ਵੀ ਆਉਣਾ ਤੇ ਹੁਣ ਉੱਥੇ ਮੈਂ ਮਹੀਨਾ ਮਹੀਨਾ ਲਾ ਕੇ ਆਉਣਾ ਤੇ ਉੱਥੋਂ ਆਉਣ ਨੂੰ ਜੀਅ ਨਹੀਂ ਕਰਦਾ ਹੁੰਦਾ ਸੀ। ਤੇ ਹੁਣ ਉੱਥੇ ਜਾਈਦਾ ਤੇ ਉੱਥੇ ਰਾਤ ਜਾਂ ਬਸ ਇੱਕ ਰਾਤ ਲਾ ਕੇ ਦੂਜੇ ਦਿਨ ਭੱਜੂ ਭੱਜੂ ਕਰਦੀ ਹਾਂ ਵੀ ਬਸ ਮੈਂ ਜਾ ਵੜਾਂ। ਤੇ ਜਦੋਂ ਮੈਂ ਮੰਮੀ ਤੋਂ ਬਾਅਦ ਪਹਿਲੇ ਦਿਨ ਮੈਂ ਗਈ ਹਾਂ, ਪਹਿਲਾਂ ਮੈਂ ਮੰਮੀ ਤੋਂ ਐਕਸਪਾਇਰ ਤੋਂ ਬਾਅਦ ਮੈਂ 6 ਮਹੀਨੇ ਉੱਥੇ ਗਈ ਨਹੀਂ।
ਅੱਛਾ।
ਮੇਰਾ ਮਨ ਨਹੀਂ ਸੀ ਕਰਦਾ। ਹੁਣ ਮੈਂ ਬਠਿੰਡੇ ਜਾਂਦੀ ਹਾਂ ਨਾ, ਜਿਹੜੀਆਂ ਜਿਹੜੀਆਂ ਥਾਵਾਂ ਤੇ ਮੈਂ ਮੇਰੀ ਮੰਮੀ ਨੂੰ ਵੇਖਿਆ, ਟੱਕਰਿਆ। ਉਸ ਦਿਨ ਮੈਂ ਬਠਿੰਡੇ ਆਈ ਸੀਗੀ ਸ਼ਾਮ ਨੂੰ ਤੇ ਇੱਕ ਉੱਥੇ ਨਾ ਮੋੜ ਆਉਂਦਾ ਤੇ ਮੋੜ ਤੇ ਨਾ ਐਮਸ ਹਸਪੀਟਲ ਤੋਂ ਮੰਮੀ ਨੂੰ ਵਾਪਸ ਲੈ ਕੇ ਆ ਰਹੇ ਸੀ ਤੇ ਮੋੜ ਤੇ ਉੱਥੇ ਇੱਕ ਪੱਥਰ ਪਿਆ, ਉਹਨੂੰ ਪੱਥਰ ਤੇ ਬਹਾ ਕੇ ਤੇ ਮੈਂ ਫਰੂਟ ਲਿੱਤੇ, ਨਾਲ ਮੇਰੀ ਫਰੈਂਡ, ਤੇ ਉਹ ਮੈਂ ਆਪਣੀ ਫਰੈਂਡ ਨੂੰ ਦੱਸੀ ਜਾਵਾਂ ਵੀ ਐਵੇਂ ਐਵੇਂ ਕਰਕੇ ਵੀ ਮੇਥੋਂ ਮੇਰੇ ਇੱਕ ਵੱਡੇ ਭਰਾ ਦੀ ਡੈਥ ਹੋਈ ਆ, ਮਤਲਬ ਇੱਧਰ ਰੀਅਲ ਮੋਮ ਡੈਡ 'ਚ। ਤੇ ਮੰਮੀ ਨੂੰ ਮੈਂ ਕਿਹਾ, ਮੰਮੀ ਵਧੀਆ ਸੀ ਜੇਕਰ ਆਪਣੇ ਬਾਈ ਦੀ ਡੈਥ ਨਾ ਹੁੰਦੀ ਤੇ ਸ਼ਾਇਦ ਤੈਨੂੰ ਇੰਨੇ ਚਪੇਊ ਨਾ ਲੱਗਦੀਆਂ ਤੇ ਅੱਜ ਤੈਨੂੰ ਐਡਾ ਵੱਡਾ ਰੋਗ ਨਾ ਲੱਗਦਾ। ਵੀ ਛੇ ਕੁੜੀਆਂ, ਠੀਕ ਹੈ, ਤੇ ਮੁੰਡੇ ਦੀ ਭਾਲ ਦੇ ਵਿੱਚ ਕੁੜੀਆਂ ਦਾ ਘਰ ਭਰ ਲਿਆ ਤੇ ਮੁੰਡਾ ਬਹੁਤ ਔਖਾ ਮੇਰਾ ਭਰਾ ਜਿਹੜਾ ਲਿਆ। ਤੇ ਉਸ ਟਾਈਮ ਤੋਂ ਉਹਨਾਂ ਨੂੰ ਮਤਲਬ ਜਦੋਂ ਸ਼ਾਇਦ ਮੇਰੇ ਟਾਈਮ, ਸ਼ਾਇਦ ਮੇਰੇ ਤੋਂ ਛੋਟੀ ਸੀਗੀ, ਉਹਨਾਂ ਦੇ ਟਾਈਮ ਨਾ ਮੀਂਹ 'ਚ ਕਣੀਆਂ ਲੱਗੀਆਂ ਵੀ ਕਮਰਾ ਕੱਚਾ ਸੀਗਾ ਤੇ ਸ਼ਾਇਦ ਉਹ 3 ਕੁ ਦਿਨਾਂ ਦੀ ਸੀਗੀ ਤੇ ਪਾਪਾ ਜਿਹੜਾ ਕੰਮ ਤੇ ਗਿਆ ਸੀਗਾ ਤੇ ਉਹਨੂੰ ਜਦੋਂ ਬੱਦਲ ਦੇਖੇ ਵੀ ਕਮਰਾ ਚੋਂਦਾ ਤੇ ਉਹ ਛੱਤ ਤੇ ਚੜ੍ਹ ਗਈ ਮਿੱਟੀ ਉਹ ਪੰਨਾ ਪਾਉਣ।
ਓਕੇ।
ਤੇ ਉੱਤੇ ਛੱਤ ਤੇ ਮੀਂਹ ਆ ਗਿਆ। ਤੇ ਉੱਥੇ ਉਸ ਟਾਈਮ ਦੀਆਂ ਕਣੀਆਂ ਲੱਗੀਆਂ ਤੇ 20-22 ਸਾਲਾਂ ਦੀ ਮੈਂ ਵੀ ਹੋ ਗਈ ਹਾਂ, 20 ਸਾਲਾਂ ਦੀ ਉਹ ਹੋ ਗਈ ਤੇ ਉਸ ਟਾਈਮ ਤੋਂ ਬਿਮਾਰ ਸੀ।
ਓਕੇ।